ਫਤਿਹਗੜ੍ਹ ਸਾਹਿਬ ਦੇ ਵਿੱਚ ਆਉਣ ਦਾ ਮੌਕਾ ਮਿਲਿਆ। ਪਹਿਲਾਂ ਤਾਂ ਨਤਮਸਤਕ ਹੋਏ ਦੁਨੀਆ ਦੇ ਸਭ ਤੋਂ ਛੋਟੇ ਸ਼ਹੀਦ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਧਰਤੀ ਤੇ। ਫਿਰ ਅੱਜ ਇੱਕ ਪ੍ਰੋਗਰਾਮ ਸੀਗਾ ਕਿ ਜਿਹੜੇ ਨਵੇਂ ਚੁਣੇ ਸਰਪੰਚ ਨੇ ਜਾਂ ਪੰਚ ਨੇ, ਉਹਨਾਂ ਨੂੰ ਮਹਾਰਾਸ਼ਟਰ ਦੇ ਵਿੱਚ ਉਹਨਾਂ ਦੀ ਟ੍ਰੇਨਿੰਗ ਹੋਣੀ ਹੈ। ਅਸੀਂ ਸਭ ਤੋਂ ਪਹਿਲਾਂ ਜਿਹੜੀਆਂ ਨਵੀਆਂ ਚੁਣੀਆਂ ਲੇਡੀ ਸਰਪੰਚ ਤੇ ਲੇਡੀਜ਼ ਪੰਚ ਨੇ, ਪਹਿਲੀ ਵਾਰ ਚੁਣੇ, ਉਹਨਾਂ ਨੂੰ ਚੁਣਿਆ ਤੇ ਇੱਕ ਟ੍ਰੇਨ ਸਪੈਸ਼ਲ ਅਸੀਂ ਕੀਤੀ ਪੰਜਾਬ ਸਰਕਾਰ ਵੱਲੋਂ। ਅਸੀਂ ਕਿਹਾ ਮਹਾਰਾਸ਼ਟਰ ਤਾਂ ਜਾਣਾ ਹੀ ਹੈ, ਤਾਂ ਫਿਰ ਹਜੂਰ ਸਾਹਿਬ ਦੇ ਮੱਥਾ ਟੇਕ ਆਓ। ਤਾਂ ਇੱਥੋਂ ਸਿੱਧਾ ਹਜੂਰ ਸਾਹਿਬ ਲਈ ਹੁਣੇ ਹਜੇ ਹਰੀ ਝੰਡੀ ਦੇ ਕੇ ਉਸ ਟ੍ਰੇਨ ਨੂੰ ਰਵਾਨਾ ਕੀਤਾ। ਉਸ ਤੋਂ ਬਾਅਦ ਉਹ ਟ੍ਰੇਨਿੰਗ ਲੈ ਕੇ ਆ ਜਾਣਗੇ। ਫਿਰ ਇਸ ਤੋਂ ਬਾਅਦ ਇਸ ਤਰ੍ਹਾਂ ਟ੍ਰੇਨਾਂ ਅਸੀਂ ਭੇਜਦੇ ਰਵਾਂਗੇ ਸਾਰਿਆਂ ਨੂੰ। ਟ੍ਰੇਨਿੰਗ ਕੈਂਪ ਜਿਹੜਾ ਪੂਰੇ ਦੇਸ਼ ਦਾ ਮਹਾਰਾਸ਼ਟਰ ਚ ਆਊਗਾ। ਜਿਉਂ-ਜਿਉਂ ਪੰਜਾਬ ਦੀ ਵਾਰੀ ਆਉਂਦੀ ਜਾਊਗੀ, ਅਸੀਂ ਸਰਪੰਚਾਂ ਨੂੰ, ਪੰਚਾਂ ਨੂੰ ਭੇਜਦੇ ਰਵਾਂਗੇ।